Students, PSTET social study ਦੀ ਨੈਕਸਟ ਵੀਡੀਓ। ਨੈਕਸਟ ਹੈ, ਇੱਥੇ ਪਹਿਲਾਂ ਅਸੀਂ ਕੀਤਾ ਅਸ਼ੋਕ ਦੀ ਮੌਤ ਕਦੋਂ ਹੋਈ ਸੀ, ਹਨਾ? ਪਿਛਲੀ ਵੀਡੀਓ 'ਚ ਕੀਤਾ ਸੀਗਾ। ਇਹ ਹੋਈ ਸੀ 233 BC ਦੇ ਵਿੱਚ, ਠੀਕ ਹੈ। ਅਸ਼ੋਕ ਦੇ ਧੰਮ ਤੋਂ ਕੀ ਭਾਵ ਹੈ? ਸਾਰੇ ਧਰਮਾਂ ਦਾ ਸਾਰ, ਠੀਕ ਹੈ। ਅੱਗੇ ਹੈ ਵੱਡਿਆਂ ਦਾ ਸਤਿਕਾਰ, ਛੋਟਿਆਂ ਦੇ ਪ੍ਰਤੀ ਪ੍ਰੇਮ, ਠੀਕ ਹੈ। ਪਾਪ ਰਹਿਤ ਨੈਤਿਕ ਜੀਵਨ, ਅਹਿੰਸਾ, ਦਾਨ, ਆਤਮ ਪ੍ਰੀਖਿਆ, ਧਾਰਮਿਕ ਸਹਿਣਸ਼ੀਲਤਾ, ਸੱਚੇ ਰੀਤੀ ਰਿਵਾਜ। ਇਹ ਸੀਗੇ ਅਸ਼ੋਕ ਦੇ ਜਿਹੜੇ ਸੀਗੇ ਧਰਮਾਂ ਦੇ ਸਾਰ ਦਾ ਜੋ ਵੀ ਆ ਉਹ ਰੱਖਦੇ ਸੀਗੇ, ਮਤਲਬ ਆਪਣੇ ਧਰਮ ਦੇ ਪ੍ਰਤੀ ਇੱਦਾਂ ਕਹਿੰਦੇ ਸੀ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਹਨਾ। ਅਸ਼ੋਕ ਨੇ ਆਪਣੇ ਧਰਮ ਦਾ ਪ੍ਰਚਾਰ ਕਿਵੇਂ ਕੀਤਾ? ਉਹਨੇ ਕੀਤਾ ਸੀ ਲੇਖਾਂ ਦੁਆਰਾ, ਠੀਕ ਹੈ। ਅਸ਼ੋਕ ਦੇ ਲੇਖਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ? ਉਹਦੇ ਲੇਖਾਂ ਨੂੰ ਅਸੀਂ ਤਿੰਨ ਭਾਗਾਂ 'ਚ ਵੰਡਦੇ। ਇੱਕ ਸ਼ਿਲਾ ਲੇਖ ਸੀਗੇ ਉਹਦੇ, ਸਤੰਭ ਲੇਖ ਸੀਗੇ, ਗੁਫਾ ਲੇਖ ਸੀਗੇ, ਠੀਕ ਹੈ। ਵੱਡੇ ਸ਼ਿਲਾ ਲੇਖਾਂ ਦੀ ਗਿਣਤੀ ਕਿੰਨੀ ਸੀ? ਜਿਹੜੇ ਵੱਡੇ ਸ਼ਿਲਾ ਲੇਖ ਸੀ ਉਹਦੀ ਗਿਣਤੀ 14 ਸੀਗੀ। ਕਲਿੰਗ ਯੁੱਧ ਦਾ ਵਰਣਨ, ਕਲਿੰਗ ਯੁੱਧ ਤੇ ਕੁਐਸਚਨ ਆ ਜਾਂਦਾ ਹੁੰਦਾ। ਕਲਿੰਗ ਯੁੱਧ ਦਾ ਵਰਣਨ ਕਿਸ ਸ਼ਿਲਾਲੇਖ ਵਿੱਚ ਮਿਲਦਾ ਹੈ? ਇਹ ਮਿਲਦਾ ਹੈ 13ਵੇਂ ਦੇ ਵਿੱਚ, ਠੀਕ ਹੈ, ਦਿਮਾਗ 'ਚ ਰੱਖ ਲੈਣਾ। ਅਸ਼ੋਕ ਦੇ ਅਭਿਲੇਖ ਕਿਸ ਲਿਪੀ ਵਿੱਚ ਸਨ? ਇਹ ਬ੍ਰਹਮੀ ਲਿਪੀ ਤੇ ਖਰੋਸ਼ਟੀ ਲਿਪੀ ਦੋਨਾਂ 'ਚ ਸੀਗੇ ਅਭਿਲੇਖ ਅਸ਼ੋਕ ਦੇ ਜਿਹੜੇ ਸੀਗੇ, ਠੀਕ ਹੈ। ਅੱਗੇ ਹੈ ਸ਼ਾਹਬਾਜ਼ ਗੜੀ ਸ਼ਿਲਾਲੇਖ ਜੋ ਕਿ ਪਿਸ਼ਾਵਰ ਪਾਕਿਸਤਾਨ ਵਿੱਚ ਹੈ, ਉਸਦੀ ਲਿਪੀ ਕੀ ਹੈ? ਇਹ ਸੀ ਖਰੋਸ਼ਟੀ ਲਿਪੀ। ਅੱਗੇ ਹੈ, ਇਹ ਕੁਐਸਚਨ ਰਹਿਣ ਦਿਓ, ਜੇ ਕਰਨਾ ਕਰ ਲਓ, ਇਹ ਵੀ ਆ ਜਾਂਦਾ ਹੁੰਦਾ, ਜੂਨਾਗੜ੍ਹ ਬਾਰੇ ਆ ਜਾਂਦਾ ਹੁੰਦਾ, ਹਨਾ। ਅੱਗੇ ਸੀ ਕਹਿੰਦੇ ਮਾਨਸੇਰਾ ਸ਼ਿਲਾਲੇਖ ਵੀ ਇਸੇ ਲਿਪੀ ਵਿੱਚ ਹੈ ਜੋ ਕਿ ਕਾਲਸੀ, ਜੂਨਾਗੜ੍ਹ, ਸੰਧਾਰਾ, ਧੋਲੀ, ਜੋਗੜ੍ਹ, ਠੀਕ ਹੈ, ਇਹਦੇ ਵਿੱਚ ਹੀ ਆਉਂਦੇ ਵੀ। ਨੈਕਸਟ ਹੈ ਖਰੋਸ਼ਟੀ ਲਿਪੀ ਕਿਸ ਤਰ੍ਹਾਂ ਲਿਖੀ ਜਾਂਦੀ ਹੈ? ਖਰੋਸ਼ਟੀ ਲਿਪੀ ਜਿਹੜੀ ਹੈਗੀ ਆ ਉਹ ਸੱਜੇ ਤੋਂ ਖੱਬੇ ਲਿਖੀ ਜਾਂਦੀ ਆ, ਠੀਕ ਹੈ। ਅਸ਼ੋਕ ਦੇ ਵਿਅਕਤੀਗਤ ਜੀਵਨ ਬਾਰੇ ਜਾਣਕਾਰੀ ਕਿਸ ਅਭਿਲੇਖ ਵਿੱਚ ਮਿਲਦੀ ਹੈ? ਇਹ ਲਿਖਤੀ ਛੋਟੇ ਸ਼ਿਲਾਲੇਖਾਂ ਵਿੱਚ ਮਿਲਦੀ ਹੈ, ਠੀਕ ਹੈ। ਅਸ਼ੋਕ ਦੇ ਬੋਧੀ ਹੋਣ ਦੀ ਜਾਣਕਾਰੀ ਕਿਸ ਸ਼ਿਲਾ ਵਿੱਚ ਮਿਲਦੀ ਹੈ? ਇਹ ਮਿਲਦੀ ਭਾਵਰੂ ਵਿੱਚ। ਉਦੈਗੋਮਨ ਵਿੱਚ ਵੀ ਨਾਮ ਦਾ ਪਤਾ ਲੱਗਦਾ ਹੈ, ਜਿਹੜੀ ਉਦੈਗੋਮਨ ਨਾਂ ਦੀ ਕੋਈ ਚੀਜ਼ ਹੈ ਉਹਦੇ ਵਿੱਚ ਵੀ ਇਹਦੇ ਬਾਰੇ ਪਤਾ ਲੱਗਦਾ ਹੈ। ਬਾਕੀ ਛੋਟੇ ਸ਼ਿਲਾਲੇਖ ਵਿੱਚ ਅਸ਼ੋਕ ਦੀ ਪ੍ਰਿਆ ਦੇਵਨਾਗਰੀ ਉਪਾਧੀ, ਇਹਦੇ ਵਿੱਚ ਪਤਾ ਲੱਗਦਾ ਹੈ ਕੁਛ ਇਹਦੇ ਬਾਰੇ, ਹਨਾ। ਅਸ਼ੋਕ ਦੇ ਵੱਡੇ ਸਤੰਭ ਲੇਖਾਂ ਦੀ ਗਿਣਤੀ ਕਿੰਨੀ ਸੀ? ਇਹਦੀ ਸੀ 7, ਠੀਕ ਹੈ। ਜੇ ਤੁਸੀਂ ਕਹੋ ਤਾਂ ਮੈਂ ਪੜ੍ਹ ਦਿੰਨੀ ਆ, ਪਰ ਲੋੜ ਨਹੀਂ, ਤੁਸੀਂ ਗਿਣਤੀ ਕਰ ਲਓ ਯਾਦ। ਪ੍ਰਯਾਗ ਪ੍ਰਸ਼ਾਸਕੀ ਜੋ ਕਿ ਆਰੰਭ ਵਿੱਚ ਕੋਸੰਬੀ ਵਿੱਚ ਸੀ, ਠੀਕ ਹੈ, ਬਾਅਦ ਵਿੱਚ ਇਸ ਨੂੰ ਇਲਾਹਾਬਾਦ ਵਿੱਚ ਬਾਦਸ਼ਾਹ ਨੇ ਲਿਆਂਦਾ ਸੀਗਾ, ਠੀਕ ਹੈ। ਅੱਗੇ ਹੈ, ਲਿਆਂਦਾ ਸੀ, ਅਕਬਰ ਨੇ ਲਿਆਂਦਾ ਸੀਗਾ, ਠੀਕ ਹੈ। ਅੱਗੇ ਇਹ ਪ੍ਰਯਾਗ ਪ੍ਰਸ਼ਾਸਤੀ ਸਤੰਭ ਉੱਪਰ ਕਿਸ ਦਾ ਲੇਖ ਨਹੀਂ ਲਿਖਿਆ ਗਿਆ? ਇਹ ਅਕਬਰ ਦਾ ਨਹੀਂ ਲਿਖਿਆ ਗਿਆ ਇਹਦੇ ਵਿੱਚ, ਠੀਕ ਹੈ। ਅੱਗੇ ਨੈਕਸਟ ਅਗਲੇ ਕਰ ਲੈਣੇ, ਰਹਿਣ ਦਿਓ ਤੁਸੀਂ। ਅੱਗੇ ਸਮਰਾਟ ਅਸੀਂ ਪੜ੍ਹਦੇ ਸਾਮਰਾਜ, ਇਹ ਵੀ ਰਹਿਣ ਦਿਓ। ਅਸੀਂ ਪੜ੍ਹਦੇ ਅੱਗੇ ਮੌਰੀਆ ਸਾਮਰਾਜ ਬਾਰੇ, ਹਨਾ। ਮੌਰੀਆ ਸਾਮਰਾਜ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਸੀ? ਮੌਰੀਆ ਸਾਮਰਾਜ ਉੱਤਰੀ ਪੱਛਮੀ ਪ੍ਰਾਂਤ, ਪੱਛਮੀ ਪ੍ਰਾਂਤ ਤੇ ਦੱਖਣੀ ਪ੍ਰਾਂਤ, ਇਹਦੇ ਵਿੱਚ ਵੰਡਿਆ ਹੋਇਆ ਸੀਗਾ, ਠੀਕ ਹੈ। ਗਵਰਨਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ ਉੱਥੇ? ਉੱਥੇ ਕੁਮਾਰ ਕਹਿੰਦੇ ਸੀ। ਪ੍ਰਦੇਸ਼ ਕਿਸ ਦਾ ਮੁਖੀ ਹੁੰਦਾ ਸੀ? ਜ਼ਿਲ੍ਹੇ ਦਾ। ਗੋਪ ਕਿਸ ਦਾ ਅਧਿਕਾਰੀ ਹੁੰਦਾ ਸੀ? ਇਹ ਪਿੰਡਾਂ ਦਾ, 5-6 ਪਿੰਡਾਂ ਦਾ ਅਧਿਕਾਰੀ ਹੁੰਦਾ ਸੀਗਾ, ਠੀਕ ਹੈ। ਧਾਰਮਿਕ ਕੰਮਾਂ ਦਾ ਮੁੱਖ ਮੰਤਰੀ ਹੁੰਦਾ ਸੀ ਪ੍ਰੋਹਿਤ, ਠੀਕ ਹੈ। ਨੈਕਸਟ ਹੈ, ਅਸ਼ੋਕ ਤੋਂ ਬਾਅਦ ਉੱਤਰਾਧਿਕਾਰੀ ਕੌਣ ਸੀਗਾ? ਉਸ ਤੋਂ ਬਾਅਦ, ਅਸ਼ੋਕ ਤੋਂ ਬਾਅਦ ਕੁਨਾਲ ਬਣਿਆ ਸੀਗਾ, ਠੀਕ ਹੈ। ਅਸ਼ੋਕ ਦਾ ਮੁੰਡਾ ਜਿਹੜਾ ਸੀ ਨਾ, ਉਹਦਾ ਨਾਂ ਸੀ ਕੁਨਾਲ, ਉਹ ਬਣਿਆ ਸੀਗਾ ਉੱਤਰਾਧਿਕਾਰੀ। ਅੱਗੇ ਹੈ, ਚੰਦਰਗੁਪਤ ਮੌਰੀਆ ਦੇ ਦਰਬਾਰ ਵਿੱਚ ਮਸਲਿਆਂ ਨਹੀਂ, ਚੰਦਰਗੁਪਤ ਮੌਰੀਆ ਦਰਬਾਰ ਵਿੱਚ ਆਇਆ ਯੂਨਾਨੀ ਰਾਜਦੂਤ ਕੌਣ ਸੀ? ਉਹ ਸੀ ਮੈਗਨਥਨੀਜ਼, ਠੀਕ ਹੈ, ਉਹ ਆਇਆ ਸੀਗਾ। ਅਸ਼ੋਕ ਦਾ ਪ੍ਰਸਿੱਧ ਸਤੂਪ ਕਿੱਥੇ ਹੈ? ਇਹ ਸਾਂਚੀ ਵਿੱਚ ਹੈ। ਅਸ਼ੋਕ ਦਾ ਪ੍ਰਸਿੱਧ ਸਤੂਪ ਸਾਂਚੀ ਵਿੱਚ ਇਹ ਆ ਜਾਂਦਾ ਹੈ, ਯਾਦ ਰੱਖ। ਅਸ਼ੋਕ ਨੇ ਕਿਹੜੇ ਨਵੇਂ ਨਗਰ ਦੀ ਸਥਾਪਨਾ ਕੀਤੀ ਸੀ? ਇਹਨੇ ਸ਼੍ਰੀਨਗਰ ਦੀ ਕੀਤੀ ਸੀ। ਭਾਰਤ ਵਿੱਚ ਸਭ ਤੋਂ ਪਹਿਲਾਂ ਸੋਨੇ ਦੇ ਸਿੱਕੇ ਕਿੱਥੇ ਜਾਰੀ ਕੀਤੇ ਗਏ ਸੀਗੇ? ਇੰਡੋ ਗ੍ਰੀਕ ਵਿੱਚ। ਕਿਹਨਾਂ ਨੇ ਜਾਰੀ ਕੀਤੇ ਸੀਗੇ? ਇੰਡੋ ਗ੍ਰੀਕਾਂ ਨੇ ਜਾਰੀ ਕੀਤੇ ਸੀਗੇ, ਠੀਕ ਹੈ। ਤੇ ਅੱਗੇ ਹੈ, ਜੇ ਕਰਨੇ ਤਾਂ ਕਰ ਲਓ, ਗ੍ਰਹਿਾਂ ਦੇ ਨਾਮ, ਰਾਸ਼ੀ ਫਲ ਆਦਿ ਨਾਲ ਭਵਿੱਖ ਦੱਸਣ ਵਾਲਾ ਸਾਰਾ ਕੁਝ ਯੂਨਾਨੀਆਂ ਨੇ ਹੀ ਭਾਰਤ ਨੂੰ ਜਿਹੜਾ ਸੌਂਪਿਆ ਸੀਗਾ, ਠੀਕ ਹੈ। ਸ਼ੱਕ ਮੂਲ ਰੂਪ ਵਿੱਚ ਇੱਥੋਂ ਦੇ ਹੀ ਨਿਵਾਸੀ ਸੀਗੇ, ਮੱਧ ਏਸ਼ੀਆ ਦੇ, ਠੀਕ ਹੈ। ਮੂਲ ਰੂਪ ਵਿੱਚ ਮੱਧ ਏਸ਼ੀਆ ਦੇ ਨਿਵਾਸੀ ਸੀਗੇ ਸ਼ੱਕ ਜਿਹੜੇ ਆ। ਅੱਗੇ ਰਹਿਣ ਤੋਂ ਅੱਗੇ ਤੁਹਾਡੇ ਕੰਮ ਦੀ ਚੀਜ਼ ਜਿਹੜੀ ਆ ਉਹ ਕਰਵਾਉਣੀ ਆ, ਠੀਕ ਹੈ।
ਅੱਗੇ ਹੈ, ਕੁਸ਼ਾਨ ਵੰਸ਼ ਦੇ ਸ਼ਾਸਕ ਕਨਿਸ਼ਕ ਨੇ ਆਪਣੀ ਰਾਜਧਾਨੀ ਕਿਸ ਨੂੰ ਬਣਾਇਆ ਸੀ? ਇਹਨੇ ਪਸ਼ਾਵਰ ਨੂੰ ਬਣਾਇਆ ਸੀ, ਠੀਕ ਹੈ। ਕਸ਼ਮੀਰ ਵਿੱਚ ਕਨਿਸ਼ਕ ਨੇ ਕਨਿਸ਼ਕਪੁਰ ਨਾਮ ਨਗਰ ਦੀ ਸਥਾਪਨਾ ਕੀਤੀ ਸੀਗੀ। ਕਨਿਸ਼ਕ ਕਿਸ ਧਰਮ ਦਾ ਅਨੁਯਾਈ ਸੀ? ਇਹ ਸੀਗਾ ਬੁੱਧ ਧਰਮ ਦਾ, ਠੀਕ ਹੈ। ਵਾਸੂਦੇਵ ਕਿਸ ਵੰਸ਼ ਨਾਲ ਸੰਬੰਧ ਰੱਖਦਾ ਸੀ? ਇਹ ਕੁਸ਼ਾਨ ਨਾਲ ਸੰਬੰਧ ਰੱਖਦਾ ਸੀਗਾ। ਅੱਗੇ ਹੈ, ਇਹ ਰਹਿੰਦਾ, ਚੰਦਰਗੁਪਤ ਦੂਜੇ ਨੇ ਆਪਣੀ ਪੁੱਤਰੀ ਦਾ ਵਿਆਹ ਕਿਸ ਨਾਲ ਕੀਤਾ ਸੀਗਾ? ਇਹ ਨਹੀਂ ਮਿਲਿਆ ਕੁਐਸਚਨ ਦਾ ਆਨਸਰ, ਹੈ ਨਾ। ਅੱਗੇ ਸੁੰਗ ਵੰਸ਼ ਰਹਿਣ ਦੋ, ਸੁੰਗ ਵੰਸ਼ ਬਾਰੇ ਆ ਜਾਂਦਾ ਹੁੰਦਾ। ਸਥਾਪਨਾ ਕਦੋਂ ਹੋਈ ਸੁੰਗ ਵੰਸ਼ ਦੀ? 184 BC ਨੂੰ, ਠੀਕ ਹੈ। ਨੈਕਸਟ ਅਸੀਂ ਗੁਪਤ ਸਾਮਰਾਜ ਥੋੜ੍ਹਾ ਜਿਹਾ ਕਰ ਲੈਂਦੇ ਹਾਂ। ਗੁਪਤ ਸਾਮਰਾਜ ਦੀ ਸਥਾਪਨਾ ਕਦੋਂ ਮੰਨੀ ਜਾਂਦੀ ਹੈ? ਇਹ 240 AD ਮੰਨੀ ਜਾਂਦੀ ਹੈ, ਠੀਕ ਹੈ। ਗੁਪਤ ਵੰਸ਼ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ? ਇਹਨੂੰ ਚੰਦਰਗੁਪਤ ਪਹਿਲੇ ਨੂੰ ਮੰਨਿਆ ਜਾਂਦਾ ਹੈ। ਗੁਪਤ ਸਾਮਰਾਜ ਦਾ ਸਭ ਤੋਂ ਪਹਿਲਾ ਸ਼ਾਸਕ ਕੌਣ ਸੀ? ਸ਼੍ਰੀ ਗੁਪਤ, ਠੀਕ ਹੈ। ਘਟੋਤਕਚ ਦੂਸਰਾ ਗੁਪਤ ਸ਼ਾਸਕ ਸੀ, ਜੋ ਕਿ 280 AD ਤੋਂ 320 AD ਤੱਕ ਸੀਗਾ ਇਹਦਾ ਜਿਹੜਾ ਕਾਲ, ਠੀਕ ਹੈ। ਨੈਕਸਟ, ਸ਼੍ਰੀ ਗੁਪਤ ਦੀ ਜਾਣਕਾਰੀ ਕਿੱਥੋਂ ਮਿਲਦੀ ਹੈ? ਪੂਨਾ ਅਭਿਲੇਖ ਤੋਂ ਮਿਲਦੀ ਹੈ। ਚੰਦਰਗੁਪਤ ਪਹਿਲੇ ਦਾ ਸਮਾਂ ਕੀ ਸੀ? ਇਹਦਾ ਸੀ 319 ਤੋਂ 335 AD, ਠੀਕ ਹੈ। ਇੰਨਾ ਕੁ ਕਰ ਲਓ। ਨੈਕਸਟ ਵੀਡੀਓ ਮੈਂ ਤੁਹਾਨੂੰ ਥੋੜੇ ਚੋਣਵੇਂ ਕੁਐਸਚਨ ਕਰਾਉਣੇ ਆ। Okay, bye.